ਸਵਾਗਤ ਹੈ ਜੀ ਤੁਹਾਡਾ Dhaliwal Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਰਮਾਣਾ ਜੀਤ ਸਿੰਘ, ਜ਼ਿਲ੍ਹਾ ਫਰੀਦਕੋਟ ਵਿੱਚੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਸੂਣ ਵਾਲੀ ਮੱਝ ਦਿਖਾਉਣੀ ਆ। ਪੂਰੇ ਕੱਦ ਕਾਠ ਵਾਲੀ ਮੱਝ ਆ, ਵੇਖ ਸਕਦੇ ਹੋ। ਚੰਗੇ ਦੁੱਧ ਵਾਲੀ ਮੱਝ ਆ ਗਈ। ਡਿਟੇਲ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ, ਪਿੰਡ ਰਮਾਣਾ ਜੀਤ ਸਿੰਘ, ਨੇੜੇ ਸਰਕਾਰੀ ਹਾਈ ਸਕੂਲ।
ਠੀਕ ਹੈ ਬਾਈ, ਫੋਨ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਛੱਤੀ ਸੈਂਤੀ ਅੱਠ ਸੌ ਛਿਆਲੀ।
ਠੀਕ ਹੈ ਬਾਈ, ਕੀ ਡਿਟੇਲ ਆ ਬਈ ਮੱਝ ਦੀ? ਕਿੰਨਵਾਂ ਸੂਆ ਸੂਣਾ ਇਹਨੇ?
ਤੀਜਾ ਸੂਆ ਸੂਣ ਵਾਸਤੇ ਤਿਆਰ ਹੈ।
ਠੀਕ ਆ, ਕਿੰਨੇ ਦਿਨ ਪਏ ਆ ਇਹ?
ਹਜੇ ਹਫਤਾ ਐਂ ਦਿਨ ਪਏ ਹੈ।
ਠੀਕ ਆ, ਤੇ ਪਿਛਲੀ ਵਾਰ ਦਾ ਦੁੱਧ ਦਾ ਕੀ ਰਿਕਾਰਡ ਆ ਇਹਦਾ?
ਵੀਹ ਲੀਟਰ ਜੋ ਹੈ ਪਿਛਲੀ ਵਾਰ ਆਪਾਂ ਆਪ।
ਬਾਈ ਕਹਿੰਦਾ ਵੀਹ ਲੀਟਰ ਦੁੱਧ ਘਰੇ ਚੋਇਆ ਵਾ ਤੇ ਹਫਤੇ ਦੀ ਕੱਚੀ ਆ, ਹਜੇ ਵੱਧ ਵੀ ਲੈ ਸਕਦੀ ਆ। ਬਾਲ ਢਿੱਲਾਂ ਬਹੁਤ ਪੰਗਾ, ਚੰਗੇ ਦੁੱਧ ਵਾਲੀ ਆ, ਪੂਰੇ ਕੱਦ ਕਾਠ ਤੇ ਵਜਨ ਵਾਲੀ ਮੱਝ ਆ।
ਹਰਿਆ
ਬਈ ਸੀਮਨ ਦਾ ਪਤਾ ਕਿਹੜਾ ਲੱਗਿਆ ਵਾ?
ਵੀਰੇ, ਆਪਾਂ ਗੱਭਣ ਲੈ ਕੇ ਆਏ ਸੀ ਹਰਿਆਣੇ ਤੋਂ, ਬੇਦਾ ਡੇਅਰੀ ਵਾਲਿਆਂ ਤੋਂ ਆਪਾਂ ਲਈ ਸੀ।
ਠੀਕ ਆ, ਠੀਕ ਆ। ਬਾਈ ਕਹਿੰਦਾ ਹਰਿਆਣੇ ਚੋਂ ਲਿਆਂਦੀ ਸੀ ਤੋਕੜ ਗੱਭਣ, ਤੇ ਟੀਕੇ ਦਾ ਨਹੀਂ ਪਤਾ ਵੀ ਕਿਹੜਾ ਭਰਾਇਆ ਵਾ। ਪੂਰੀ ਚੰਗੀ ਮੱਝ ਹੈਗੀ ਹਰਿਆਣੇ ਵਾਲੀ, ਚੰਗੇ ਦੁੱਧ ਵਾਲੀ ਆ। ਤੋਰ ਕੇ ਦਿਖਾਉਂਦੇ ਆਪਾਂ, ਤੋਰ ਦੋ। ਕੱਦ ਕਾਠ ਦੇਖ ਸਕਦੇ ਹੋ, ਪੂਰੀ ਉੱਚੀ ਲੰਮੀ, ਪੂਰੇ ਵਜਨ ਵਾਲੀ ਮੱਝ ਆ ਗਈ। ਹਵਾਨਾ ਬਹੁਤ ਸੋਹਣਾ ਭਰਿਆ ਹੋਇਆ, ਹਜੇ ਬਲ ਢਿੱਲਾਂ ਹੋਰ ਬਹੁਤ ਪਾਉਣਾ, ਪੂਰਾ ਚੰਗਾ ਹਵਾਨਾ ਤਿਆਰ ਕਰੂਗੀ।
ਬਣਾਉਣੀ ਵੀਡੀਓ ਕਿ ਬੰਦ ਇੱਥੇ ਨੂੰ?
ਥਣ ਵੀ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਥਣ ਨਿਖੜਵਾ। ਮੂੰਹ ਮੱਥੇ ਦੀ ਪੂਰੀ ਸੋਹਣੀ ਆ, ਸਿੰਗਾਂ ਤੋਂ ਵੀ ਸੋਹਣੀ ਆ। ਚੰਗੇ ਵਜਨ ਵਾਲੀ ਮੱਝ ਆ ਗਈ, ਦੇਖ ਸਕਦੇ ਹੋ ਪਿੱਠ ਪੁੜੇ ਤੋਂ। ਬਈ ਕੀ ਮੁੱਲ ਰੱਖਤਾ ਦਾ?
ਮੁੱਲ ਦੋ ਤੀਹ ਬਈ।
ਠੀਕ ਆ, ਮਾਨਤਾਨ ਹੋ ਜੂਗਾ।
ਬਾ ਬਾਹਲਾ ਨਹੀਂ, ਥੋੜਾ ਕਣੇ ਮਾਨਤਾਨ ਹੋ ਵਿੱਚ।
ਦੋ ਲੱਖ ਤੀਹ ਹਜ਼ਾਰ ਰੁਪਇਆ ਬਾਈ ਨੇ ਮੁੱਲ ਕੀਤਾ। ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ ਵਿੱਚੋਂ। ਕਿਸੇ ਨੂੰ ਵੀ ਇਹ ਮੱਝ ਪਸੰਦ ਆਉਂਦੀ ਆ ਤਾਂ ਆ ਕੇ ਆਪਣੀ ਤਸੱਲੀ ਕਰਕੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਦੁੱਧ ਦੀ ਵੀਹ ਲੀਟਰ ਦੀ ਗਾਰੰਟੀ ਆਪਣੀ।
ਬਾਈ ਕਹਿੰਦਾ ਦੁੱਧ ਦੀ ਗਾਰੰਟੀ ਹੋਊਗੀ ਵੀਹ ਲੀਟਰ ਦੀ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆ। ਬਾਈ ਕਹਿੰਦਾ ਵੀ ਸੱਜਰ ਨੇ ਇਹਨੇ ਦਿੱਤਾ ਵੀਹ ਲੀਟਰ। ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।